ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Car Bazar PB-29 ਦੇ ਵਿੱਚ। ਤੇ ਅੱਜ ਇੱਕ ਸਵਿਫਟ ਦੀ ਡਿਟੇਲ ਲੈ ਕੇ ਆਏ ਹਾਂ, 2015 ਮਾਡਲ ਹੈ, ਫਸਟ ਓਨਰ ਦੀ ਕਾਰ ਹੈ ਤੇ ਰੇਟ ਦੀ ਗੱਲ ਕਰਾਂਗੇ ਲਾਸਟ ਦੇ ਵਿੱਚ। ਤੇ ਪਹਿਲਾਂ ਗੱਡੀ ਦੇ ਟਾਇਰ ਚੈੱਕ ਕਰ ਲਓ, ਬਿਲਕੁਲ ਬਾਈ ਜੀ ਨਵੇਂ ਆ। ਰੰਗ ਵੰਨ ਪੱਖੋਂ ਵੀ ਆਪਾਂ ਗੱਡੀ ਤੁਹਾਨੂੰ ਚੈੱਕ ਕਰਾਵਾਂਗੇ। ਇੰਟੀਰੀਅਰ ਚੈੱਕ ਕਰ ਲਓ ਗੱਡੀ ਦਾ, ਸੀਟ ਕਵਰ ਬਿਲਕੁਲ ਨਵੇਂ ਪਾਏ ਹੋਏ ਆ ਬਾਈ ਜੀ। ਇੰਟੀਰੀਅਰ ਦੀ ਗੱਡੀ ਐਨ ਓਕੇ। ਆਪਾਂ ਤੁਹਾਨੂੰ ਡੈਸ਼ਬੋਰਡ ਵਗੈਰਾ ਤੇ ਵੀ ਨਿਗਾਹ ਮਰਵਾ ਦਿੰਨੇ, ਬਿਲਕੁਲ ਅਨਟੱਚ ਹੈ। ਸਾਊਂਡ ਸਿਸਟਮ ਐਂਡਰਾਇਡ ਲੱਗਾ ਹੋਇਆ ਤੇ ਤੁਸੀਂ ਵਿੰਡੋ ਵਗੈਰਾ ਦੇ ਹਿੰਜ ਚੈੱਕ ਕਰ ਲਓ, ਬਹੁਤ ਸ਼ਾਨਦਾਰ ਕੰਡੀਸ਼ਨ ਦੇ ਆ ਬਾਈ ਜੀ ਗੱਡੀ। ਇੰਟੀਰੀਅਰ ਵਾਈਜ਼ ਬਿਲਕੁਲ ਐਨ ਓਕੇ ਹੈ, ਮੈਟਿੰਗ ਵਗੈਰਾ ਹੋਈ ਵੀ ਹੈ। ਰੇਟ ਦੀ ਗੱਲ ਆਪਾਂ ਕਰਾਂਗੇ ਵੀਡੀਓ ਦੇ ਲਾਸਟ ਦੇ ਵਿੱਚ ਤੇ ਉਦੋਂ ਤੱਕ ਤੁਸੀਂ ਗੱਡੀ ਸਾਰੀ ਕਰ ਲਓ ਚੈੱਕ। ਆਪਾਂ ਤੁਹਾਨੂੰ ਡਰਾਈਵਰ ਵਿੰਡੋ ਦਿਖਾ ਦਿੰਦੇ ਆ, ਕਿਤੇ ਜੰਗਾਲ ਨਹੀਂ ਬਾਈ ਜੀ, ਕੋਈ ਪੱਲਾ ਦਾਗੀ ਨਹੀਂ, ਬਿਲਕੁਲ ਐਨ ਓਕੇ ਹੈ। ਸਾਈਡ ਤੋਂ ਰੰਗ ਵਗੈਰਾ ਚੈੱਕ ਕਰ ਲਓ, ਬਾਹਰੋਂ ਵੀ ਕਿਤੇ ਕੋਈ ਸਕ੍ਰੈਚ ਨਹੀਂ ਤੇ ਅੰਦਰੋਂ ਫਰੰਟ ਦਾ ਵਿਊ ਚੈੱਕ ਕਰੋ ਬੈਕ ਸਾਈਡ ਤੋਂ, ਬਹੁਤ ਸ਼ਾਨਦਾਰ ਲੁੱਕ ਆ ਬਾਈ ਜੀ। ਰੂਫ ਦਾ ਕੱਪੜਾ ਵੀ ਨੀਟ ਐਂਡ ਕਲੀਨ ਹੈ। ਬੈਕ ਸਾਈਡ ਤੋਂ ਆਪਾਂ ਤੁਹਾਨੂੰ ਗੱਡੀ ਚੈੱਕ ਕਰਾਉਣੇ ਆ, ਸਵਿਫਟ VDI 2015 model, ਠੀਕ ਹੈ। ਨੰਬਰ ਸਕਰੀਨ ਤੇ ਚੱਲਦਾ, ਜੇ ਕਿਸੇ ਵੀਰ ਨੂੰ ਜੱਚਦੀ ਤਾਂ ਬਾਈ ਨਾਲ ਕਰ ਲਿਓ ਗੱਲਬਾਤ। ਗੱਡੀ ਦੇਖਣ ਤੋਂ ਬਾਅਦ ਬਾਈ ਜੀ ਆਪਦਾ ਮਕੈਨਿਕ ਵਗੈਰਾ ਨਾਲ ਲੈ ਕੇ ਆਇਆ ਕਰੋ, ਮਿਸਤਰੀ ਨੂੰ ਚੰਗੀ ਤਰ੍ਹਾਂ ਆਪ ਚੈੱਕ ਕਰਕੇ, ਕਿਉਂਕਿ ਅਸੀਂ ਡਿਟੇਲ ਦੇਣੀ ਹੁੰਦੀ ਮਾਲਕ ਦੇ ਦੱਸੇ ਮੁਤਾਬਕ। ਇੰਜਨ ਚੈੱਕ ਕਰ ਲਓ ਬਾਈ ਜੀ, ਕਿਸੇ ਪਾਸਿਓਂ ਕੋਈ ਕਮੀ ਨਹੀਂ, ਬਿਲਕੁਲ ਨਵਾਂ ਇੰਜਨ ਗੇਅਰ ਦੀ ਗੱਡੀ। ਬਾਈ ਹੁਣੀ ਕਹਿੰਦੇ ਬਿਲਕੁਲ ਨਵੀਂ ਹੈ, ਬੰਪਰ ਟੂ ਬੰਪਰ ਸਾਰੀ ਗੱਡੀ ਓਰੀਜਨਲ ਹੈ। ਬਾਈ ਹੋਣੀ ਇਸ ਗੱਡੀ ਦੀ ਡਿਮਾਂਡ ਕਰਦੇ ਆ 4.25 ਲੱਖ ਰੁਪਈਆ, ਪੰਜਾਬ ਨੰਬਰ ਲਵਾ ਕੇ ਐਨ ਓਕੇ ਕਰਕੇ। ਗੱਡੀ ਆਪਾਂ ਕਰਾਤੀ ਤੁਹਾਨੂੰ ਚੈੱਕ ਤੇ ਮਿਲਦੇ ਆ ਕਿਸੇ ਇਸ ਤਰ੍ਹਾਂ ਦੀ ਹੋਰ ਸ਼ਾਨਦਾਰ ਵੀਡੀਓ 'ਚ। ਤਦ ਤੱਕ ਲਈ ਜਿਉਂਦੇ ਵਸਦੇ ਰਹੋ।